ਰੰਧਾਵਾ ਸਾਹਿਬ, ਅੱਜ ਅਸੀਂ ਇੱਥੇ ਜਲੰਧਰ ਵਿਖੇ ਜੋ ਇਲੈਕਸ਼ਨਾਂ ਚੱਲ ਰਹੀਆਂ ਹੈ, ਇਸ ਸਬੰਧ ਵਿੱਚ ਸਾਬਕਾ ਸੀਐਮ ਸਰਦਾਰ charanjitsinghchanni, ਜੋ ਇੱਥੋਂ ਮੌਜੂਦਾ ਪਾਰਲੀਮੈਂਟ ਮੈਂਬਰ ਨੇ, ਅੱਜ ਇੱਥੇ ਉਹਨਾਂ ਨੇ ਮੀਟਿੰਗ ਰੱਖੀ ਹੈ, ਮਿਲਣ ਆਏ ਆ। ਰੰਧਾਵਾ ਸਾਹਿਬ ਆ ਜੋ ਐਸਸੀ ਡਿਪਾਰਟਮੈਂਟ ਦੇ ਪੰਜਾਬ ਦੇ ਵਾਈਸ ਚੇਅਰਮੈਨ ਹੈ, ਉਹ ਵੀ ਬੈਠੇ ਨੇ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਕਿਸ ਸਬੰਧ ਦੇ ਵਿੱਚ ਇਹ ਜਿਹੜੀ ਹੈਗੀ ਹੈ ਮੀਟਿੰਗ ਹੈ। ਹਾਂਜੀ ਰੰਧਾਵਾ ਸਾਹਿਬ।
ਦੇਖੋ ਜੀ, ਜਲੰਧਰ ਵੈਸਟ ਦੀ ਜਿਹੜੀ ਇਲੈਕਸ਼ਨ ਆ ਰਹੀ ਹੈ, ਉਹਦੇ ਸੰਬੰਧ ਵਿੱਚ ਅੱਜ ਐਸਸੀ ਡਿਪਾਰਟਮੈਂਟ ਦੀ ਮੀਟਿੰਗ ਰੱਖੀ ਗਈ ਹੈ ਤੇ ਉਸੇ ਸੰਬੰਧ ਵਿੱਚ ਆਪਾਂ ਇੱਥੇ ਆਏ ਸੀ ਔਰ ਇਹਦੇ ਨਾਲ ਸਮੁੱਚੇ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਜਿਹੜੇ ਸਾਡੇ ਡਿਸਟ੍ਰਿਕਟ ਚੇਅਰਮੈਨ ਨੇ ਔਰ ਹੋਰ ਸਟੇਟ ਬਿਊਰਰ ਨੇ, ਉਹਨਾਂ ਨਾਲ ਮਿਲਣ ਦਾ ਵੀ ਸੁਭਾਗ ਪ੍ਰਾਪਤ ਹੋਇਆ ਵਾ ਜੀ।
ਠੀਕ ਹੈ, ਇਹ ਮੀਟਿੰਗ ਕਿਸ ਸਬੰਧ 'ਚ ਹੈ ਜੀ?
ਦੇਖੋ, ਇਲੈਕਸ਼ਨ ਦੀ, ਹਾਂਜੀ, ਵਿਸ਼ਾ ਇਲੈਕਸ਼ਨ ਹੈ ਜੀ।
ਵਿਸ਼ਾ ਕੀ ਅੱਜ ਦਾ? ਅੱਜ ਦੀ ਮੀਟਿੰਗ ਦਾ ਵਿਸ਼ਾ ਕੀ ਹੈ? ਇਲੈਕਸ਼ਨ ਹੈ ਜੀ।
ਜਿਹੜੀ ਇਲੈਕਸ਼ਨ ਹੋਣੀ ਹੈ ਜਲੰਧਰ 'ਚ ਔਰ ਇੱਥੇ ਪਿਛਲੀ ਜਿਹੜੀ ਇਲੈਕਸ਼ਨ ਹੋਈ ਹੈ, ਚੰਨੀ ਸਾਹਿਬ ਜਿਹੜੇ ਆ ਉਹ ਜਿੱਤੇ ਆ ਜੀ ਇਹ ਵਿਧਾਨ ਸਭਾ ਹਲਕਾ।
ਹਾਂਜੀ,
ਔਰ ਇਹਦੀ ਜਿਹੜੀ ਇਲੈਕਸ਼ਨ ਹੋ ਰਹੀ ਆ ਔਰ ਪੂਰਨ ਆਸ ਆ ਕਿ ਸਮੁੱਚਾ ਜਿਹੜਾ congress ਦਾ ਵਰਕਰ ਆ ਉਹ ਜੀਅ ਜਾਨ ਨਾਲ ਇਲੈਕਸ਼ਨ ਲੜੂਗਾ ਔਰ congress ਦੁਬਾਰਾ ਇੱਥੋਂ ਜਿੱਤ ਪ੍ਰਾਪਤ ਕਰਕੇ ਆਪਣਾ ਐਮਐਲਏ ਬਣਾਊਗੀ।
ਇਹ ਜਿਹੜੀ ਵਿਧਾਨ ਸਭਾ ਦੀ ਸੀਟ ਹੈ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜੀ ਇਹ ਵਿਧਾਨ ਸਭਾ ਸੀਟ ਹੈ ਜੀ, ਇਹ ਜਲੰਧਰ ਦਾ ਮਤਲਬ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ congress ਦਾ ਮੁੱਢ ਵੀ ਬਣੂਗੀ, ਮੈਂ ਇਹ ਸਮਝਦਾ, ਕਿਉਂਕਿ ਇੱਥੇ ਜਿਹੜੇ ਪਹਿਲਾਂ ਸਾਡੇ ਕਾਂਗਰਸੀ ਐਮਐਲਏ ਹੋਇਆ ਕਰਦੇ ਸੀ, ਉਹ ਆਮ ਆਦਮੀ ਪਾਰਟੀ ਤੋਂ ਐਮਪੀ ਜਿੱਤ ਗਏ ਸੀ। ਫਿਰ ਉਹਨਾਂ ਨੇ ਪਿਛਲੀ 24 ਦੀ ਜਿਹੜੀ ਪਾਰਲੀਮੈਂਟ ਇਲੈਕਸ਼ਨ ਹੋਈ ਆ, ਉਹਦੇ 'ਚ ਬੀਜੇਪੀ ਦਾ ਪੱਲਾ ਫੜ ਲਿਆ ਸੀ ਔਰ ਜਿਹੜੇ ਇੱਥੋਂ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਜਿਤਾਇਆ ਸੀ, ਉਹ ਐਮਐਲਏ ਨੇ ਅਸਤੀਫਾ ਦੇ ਕੇ ਬੀਜੇਪੀ ਜੁਆਇਨ ਕਰ ਲਈ ਸੀ। ਭਾਵੇਂ ਕਿ ਬੀਜੇਪੀ ਨੇ ਅੱਜ ਦੁਬਾਰਾ ਉਹਨਾਂ ਨੂੰ ਆਪਣਾ ਕੈਂਡੀਡੇਟ ਬਣਾ ਲਿਆ ਵਾ, ਪਰ ਮੈਂ ਸਮਝਦਾ ਵਾਂ ਕਿ ਜਲੰਧਰ ਦੇ ਲੋਕ ਬੜੇ ਸਿਆਣੇ ਨੇ, ਸੁਲਝੇ ਨੇ, ਸੁਘੜ ਨੇ ਔਰ ਕਦੀ ਵੀ ਦਲ ਬਦਲੂਆਂ ਨੂੰ ਮੂੰਹ ਨਹੀਂ ਲਾਉਣਗੇ ਔਰ ਸਾਡੇ ਜਿਹੜੇ ਕਾਂਗਰਸੀ ਉਮੀਦਵਾਰ ਆ ਉਹਨੂੰ ਵੱਡੇ ਮਾਰਜਨ ਨਾਲ ਜਿਤਾਉਣਗੇ।
ਤੁਸੀਂ ਆਪ ਦੀ ਗੱਲ ਕੀਤੀ ਹੈ, ਹੋਰ ਵੀ ਸੀਟਾਂ ਖਾਲੀ ਹੋਈਆਂ ਸੀ, ਚਲੋ ਇਹ ਸੀਟ ਪਹਿਲਾਂ ਹੋ ਗਈ ਕਿਉਂਕਿ ਪ੍ਰੋਟੋਕਾਲ ਦੇ ਮੁਤਾਬਕ ਜਿਹੜਾ ਵੀ ਕੋਈ ਸੀਟ ਖਾਲੀ ਹੋ ਜਾਂਦੀ ਉਹਦਾ 6 ਮਹੀਨੇ ਦਾ ਸਮਾਂ ਹੁੰਦਾ ਵੀ 6 ਮਹੀਨੇ ਦੇ ਅੰਦਰ ਅੰਦਰ ਉਹਦੀ ਇਲੈਕਸ਼ਨ ਕਰਾਉਣੀ। ਪਰ ਇਉਂ ਸੀ ਵੀ ਜਦੋਂ ਆਹ ਸੀਟ ਦਾ ਇਲੈਕਸ਼ਨ ਹੋ ਰਿਹਾ ਤਾਂ ਦੂਸਰੀਆਂ ਵੀ ਨਾਲ ਕਰਾਈਆਂ ਜਾ ਸਕਦੀਆਂ ਸੀ, ਜਿਵੇਂ ਸੰਗਰੂਰ ਹੈ ਜਾਂ ਹੋਰ ਜਿਹੜੀਆਂ ਇੱਕ ਦੋ ਵਿਹਲੀਆਂ ਹੋਈਆਂ ਹੈ।
ਤੇ ਇਹਦੇ ਸਰਕਾਰ ਦਾ ਮਨਸ਼ਾ ਕੀ ਲੱਗਦਾ ਤੁਹਾਨੂੰ?
ਨਹੀਂ, ਗੱਲ ਇਹ ਹੈ ਜੀ ਵੀ ਇਹ ਜਿਹੜੀਆਂ ਸੀਟਾਂ ਵਾ, ਇਹ ਇੱਕ ਅਸਤੀਫਾ ਦੇਣ ਕਰਕੇ ਖਾਲੀ ਹੋਈ ਸੀ। ਪਰ ਜਿਹੜੀਆਂ ਦੂਸਰੀਆਂ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਜੀ, ਉਹ ਮੈਂਬਰ ਪਾਰਲੀਮੈਂਟ ਜਿੱਤੇ ਔਰ ਉਹਨਾਂ ਦੀ ਮਨਸ਼ਾ ਹੁੰਦੀ ਹੈ, ਉਹਨਾਂ ਕੋਲ ਕੰਸੈਂਟ ਲਈ ਜਾਂਦੀ ਹੈ ਕਿ ਉਹਨਾਂ ਨੇ ਮੈਂਬਰ ਪਾਰਲੀਮੈਂਟ ਰਹਿਣਾ ਹੈ ਕਿ ਮਤਲਬ ਐਮਐਲਏ ਰਹਿਣਾ ਹੈ। ਜਿੰਨਾ ਚਿਰ ਉਹ ਫੈਸਲਾ ਨਹੀਂ ਕਰਦੇ, ਓਨਾ ਚਿਰ ਸੀਟ ਖਾਲੀ ਨਹੀਂ ਹੋਇਆ ਕਰਦੀ। ਜਦੋਂ ਉਹਨਾਂ ਨੇ ਸਹੁੰ ਖਾ ਲਈ ਨੇ, ਉਹ ਲੋਕ ਸਭਾ ਦੇ ਵਿੱਚ ਬਤੌਰ ਐਮਪੀ ਬਣ ਗਏ ਨੇ, ਤੇ ਮੈਂ ਸਮਝਦਾ ਵਾਂ ਵੀ ਹੁਣ ਉਹ ਸੀਟਾਂ ਖਾਲੀ ਹੋਣਗੀਆਂ ਔਰ ਜਦੋਂ ਦੁਬਾਰਾ ਚੋਣ ਇਲੈਕਸ਼ਨ ਕਮਿਸ਼ਨ ਕਿਤੇ ਵੀ ਨੋਟੀਫਿਕੇਸ਼ਨ ਕਰੂਗਾ ਤੇ ਇਹ ਜਿਹੜੀਆਂ ਇਲੈਕਸ਼ਨਾਂ ਵਾ, ਇਹ ਆ ਜਾਣਗੀਆਂ।
ਤੇ ਸੀਐਮ ਸਾਹਿਬ ਨੇ ਜਿਹੜਾ ਇੱਥੇ ਕੋਠੀ ਲੈ ਲਈ ਆ, ਉਹ ਕਿਸ ਪੱਖ ਤੋਂ ਦੇਖਦੇ ਹੋ ਤੁਸੀਂ ਉਹ?
ਦੇਖੋ, ਇਹ ਤਾਂ ਉਹਨਾਂ ਦੀ ਆਪਣੀ ਮਨਸ਼ਾ ਵਾ ਜੀ।
ਚੋਣ ਸਟੰਟ ਇੱਕ।
ਵੀ ਮੈਂ ਇਹ ਸਮਝਦਾ ਜੀ, ਮੈਂ ਇਹ ਕੋਠੀ ਲੈਣ ਨਾਲ ਇਲੈਕਸ਼ਨਾਂ ਨਹੀਂ ਜਿੱਤੀਆਂ ਜਾਂਦੀਆਂ। ਹੁਣ ਸੀਐਮ ਕੋਲ ਤੇ ਸਾਰਾ ਪੰਜਾਬ ਹੀ ਉਹਦਾ ਘਰ ਆ ਜੀ। ਸੀਐਮ ਸਾਹਿਬ ਜਿੱਥੇ ਮਰਜ਼ੀ ਰਹਿ ਸਕਦਾ। ਸੀਐਮ ਸਾਹਿਬ ਨੂੰ ਹਰ ਹਰ ਚੀਜ਼ ਜਿਹੜੀ ਆ ਪੰਜਾਬ ਦੀ, ਉਹਦੇ ਅਨੁਸਾਰ ਉਹਨਾਂ ਦੇ ਇਸ਼ਾਰੇ ਨਾਲ ਜੋ ਉਹਨਾਂ ਦੀ ਦਿਲੀ ਭਾਵਨਾ ਹੋਊਗੀ, ਉਹਦੇ ਅਨੁਸਾਰ ਉਹ ਵਰਕਿੰਗ ਕਰੂਗੀ ਜੀ, ਕਿਉਂਕਿ ਉਹ ਇਲੈਕਟਿਡ ਹੈ ਜੀ ਪੰਜਾਬ ਦੇ ਸਮੁੱਚੇ ਜਿਹੜੇ ਆ ਉਹ ਲੋਕਾਂ ਦਾ ਜੀ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਰੰਧਾਵਾ ਸਾਹਿਬ ਤੁਹਾਡਾ।
Thank you.
Okay.